ਐਸਆਈ ਜਗਰੂਪ ਸਿੰਘ, ਐਸਐਚਓ ਸੰਗਤ। ਕੱਲ ਸੰਗਤ ਪੁਲਿਸ ਵੱਲੋਂ ਗਸ਼ਤ ਪਾਰਟੀ ਐਸ ਐਚਐਸਸੀ ਰਾਜਵਿੰਦਰ ਸਿੰਘ ਦੀ ਅਗਵਾਈ ਵਿੱਚ ਗਸ਼ਤ ਕੀਤੀ ਜਾ ਰਹੀ ਸੀ। ਬਠਿੰਡਾ ਡੱਬਵਾਲੀ ਰੋਡ ਏਕਮ ਢਾਬੇ ਦੇ ਸਾਹਮਣੇ ਇੱਕ ਕੈਂਟਰ ਸ਼ੱਕੀ ਹਾਲਤ ਵਿੱਚ ਖੜਾ ਦਿਖਾਈ ਦਿੱਤਾ, ਜੋ ਲੋਹੇ ਦੀਆਂ ਪਲੇਟਾਂ ਉਤਾਰ ਰਿਹਾ ਸੀ। ਜਦ ਉਹਨਾਂ ਨੂੰ ਪੁੱਛਗਿੱਛ ਕੀਤੀ ਤਾਂ ਉਹ ਤਸੱਲੀ ਬਖਸ਼ ਜਵਾਬ ਨਾ ਦੇ ਸਕੇ। ਜਦੋਂ ਡੂੰਘਾਈ ਨਾਲ ਪੜਤਾਲ ਕੀਤੀ ਗਈ ਤਾਂ ਇੱਕ ਦਿਨ ਪਹਿਲਾਂ ਇਤਲਾਹ ਆਈ ਸੀ ਲੋਹੇ ਦੀਆਂ ਪਲੇਟਾਂ ਚੋਰੀ ਹੋਣ ਵੇਲੇ, ਉਹੀ ਪਲੇਟਾਂ ਇਹ ਕੈਂਟਰ ਵਿੱਚੋਂ ਲਾਹ ਰਹੇ ਸੀ, ਜਿਨ੍ਹਾਂ ਨੂੰ ਗ੍ਰਿਫਤਾਰ ਕਰਕੇ ਪਰਚਾ ਦਰਜ ਕਰਕੇ ਡ- ਜਿਨ੍ਹਾਂ ਨੂੰ ਅੱਜ ਕੋਰਟ ਵਿੱਚ ਪੇਸ਼ ਕੀਤਾ ਜਾ ਰਿਹਾ ਹੈ, ਜਿਨ੍ਹਾਂ ਦਾ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕਰਕੇ ਹੋਰ ਬਰਾਮਦਗੀ ਹੋਣ ਦੀ ਆਸ ਹੈ।